ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਮੇਲਾ ਮਾਘੀ ਸ੍ਰੀ ਮੁਕਤਸਰ ਸਾਹਿਬ ਵਿੱਚ ਜੋ ਮੁਫਤ ਕਿਤਾਬਾਂ ਦਾ ਲੰਗਰ ਲਗਾਇਆ ਗਿਆ, ਉਸ ਵਿੱਚ ਨਿਰਮਲਜੀਤ ਸਿੰਘ ਜੀ, ਮੈਨੇਜਰ ਸਾਹਿਬ, ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਆਏ ਔਰ ਉਹਨਾਂ ਨੇ ਜੋ ਧਾਰਮਿਕ ਕਿਤਾਬਾਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਸਟਾਲ ਤੋਂ ਦੇਖੀਆਂ ਔਰ ਡਾਕਟਰ ਐਸ.ਪੀ. ਸਿੰਘ ਓਬਰਾਏ ਜੀ ਦੀ ਸ਼ਲਾਘਾ ਕੀਤੀ ਗਈ, ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਨਿਰਮਲਜੀਤ ਸਿੰਘ, ਮੈਨੇਜਰ, ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ। ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਲਗਾਏ ਮੁਫਤ ਕਿਤਾਬਾਂ ਦੇ ਲੰਗਰ ਵਿੱਚ ਆ ਕੇ ਹਾਜ਼ਰੀ ਲਵਾਈ ਗਈ ਅਤੇ ਉਦਘਾਟਨ ਵੀ ਕੀਤਾ ਗਿਆ ਔਰ ਇਹਨਾਂ ਨੇ ਬਹੁਤ ਦਿਲਚਸਪੀ ਦਿਖਾਈ।
ਮੈਂ ਤਾਂ ਕਿਤੋਂ ਲੈ
ਸਰ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਡਾਕਟਰ ਐਸ.ਪੀ. ਸਿੰਘ ਓਬਰਾਏ ਜੀ ਦੀ ਯੋਗ ਅਗਵਾਈ ਹੇਠ ਜੋ ਮੇਲਾ ਮਾਘੀ ਤੇ ਕਿਤਾਬਾਂ ਦਾ ਲੰਗਰ ਲਾਇਆ ਗਿਆ, ਸਰ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਬਹੁਤ ਵੱਡੇ ਕਾਰਜ ਆ। ਡਾਕਟਰ ਐਸ.ਪੀ. ਓਬਰਾਏ ਜੀ ਬਹੁਤ ਵੱਡਾ ਸਿੱਖ ਆ, ਉਹ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਔਰ ਸਾਰੇ ਧਰਮਾਂ ਦੀ ਸੇਵਾ ਕਰ ਰਿਹਾ ਇਸ ਵੇਲੇ। ਸਿੱਖ ਧਰਮ ਨੂੰ ਮਾਣ ਹੈ ਉਸ ਇਨਸਾਨ ਤੇ ਕਿ ਐਸ.ਪੀ. ਓਬਰਾਏ ਵਰਗੇ ਜਿਹੜੇ ਬਾਹਰਲੇ ਦੇਸ਼ਾਂ 'ਚ ਬੈਠੇ, ਦੁਬਈ ਵਰਗੇ ਦੇਸ਼ਾਂ 'ਚ ਬੈਠੇ ਵੀ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਇਹ ਬਹੁਤ ਵੱਡੇ ਕਾਰਜ ਕਰ ਰਹੇ ਆ। ਇਹ ਸੰਸਥਾਵਾਂ ਹਮੇਸ਼ਾ ਉਹਨਾਂ ਦਾ ਸਤਿਕਾਰ ਕਰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡੇ ਪੱਧਰ ਤੇ ਉਹਨਾਂ ਦਾ ਸਤਿਕਾਰ ਕਰਦੀ ਹੈ ਤੇ ਜਦੋਂ ਵੀ ਕੋਈ ਕਾਰਜ ਹੁੰਦੇ ਨੇ, ਉਹ ਅਗਾਂਹ ਹੋ ਕੇ ਜਿਹੜੇ ਉਹ, ਇਹ ਇਕੱਲਾ ਪੰਜਾਬ ਨਹੀਂਗਾ, ਉਹ ਸਾਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਵੀ ਸਿੱਖ ਨਾਮ ਲੇਵਾ ਜਿਹੜਾ ਦੀਪਕ ਸਿੱਖ ਬੈਠਾ ਹੈ, ਜਿੱਥੇ ਵੀ ਉਹਨਾਂ ਨੂੰ ਕੋਈ ਹੁਕਮ ਕਰਦਾ ਹੈ, ਇਹ ਤਾਂ ਕਿਤਾਬਾਂ ਦੇ ਲੰਗਰ ਨਹੀਂ, ਹੋਰ ਵੀ ਦੁੱਖ ਜਿਹੜੀਆਂ ਹਸਪੀਟਲ, ਜਿਹੜੀਆਂ ਡਿਸਪੈਂਸਰੀਆਂ ਹਨਾ ਜੀ, ਹੋਰ ਵੀ ਹਸਪੀਟਲ ਜਿਹੜੇ ਉਹ ਬੜੇ ਬੜੇ ਵੱਡੇ ਪੱਧਰ ਤੇ ਐਸ.ਪੀ. ਓਬਰਾਏ ਵਰਗੇ ਜਿਹੜੇ ਉਹ ਚਲਾ ਰਹੇ ਨੇ। ਗੁਰੂ ਰਾਮਦਾਸ ਕਿਰਪਾ ਕਰਨ, ਇਹੋ ਜਿਹੇ ਇਨਸਾਨ ਗੁਰੂ ਰਾਮਦਾਸ ਉਹ ਆਪ ਭੇਜਦਾ ਹੈ ਕਿ ਇਹ ਜਿਹੜੀ ਇਹ ਦੁਨੀਆ ਖਲਕਤ ਆ, ਦੁਖੀ ਦੁਨੀਆ ਹੈ, ਉਹਨਾਂ ਦੀ ਮਦਦ ਕਰਨ ਵਾਸਤੇ। ਇਹ ਕਾਰਜ ਬੜੇ ਵੱਡੇ ਆ। ਧੰਨ ਗੁਰੂ ਰਾਮਦਾਸ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣ, ਉਹਨਾਂ ਦੇ ਖਾਨਦਾਨ ਦੇ ਵਿੱਚ ਇਸ ਤਰ੍ਹਾਂ ਲਗਨ ਲੱਗੀ ਰਵੇ, ਗੁਰੂ ਰਾਮਦਾਸ ਉਹਨਾਂ ਦੇ ਪਰਿਵਾਰ ਤੋਂ ਇਸ ਤਰ੍ਹਾਂ ਸੇਵਾ ਕਰਾਉਂਦੇ ਰਹਿਣ। ਸਾਡੀ ਤੇ ਅਰਦਾਸ ਬੇਨਤੀ ਹੈ, ਹਮੇਸ਼ਾ ਹੀ ਅਸੀਂ ਇਹੋ ਜਿਹੇ ਗੁਰਸਿੱਖਾਂ ਵਾਸਤੇ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਨੌਜਵਾਨ ਪੀੜ੍ਹੀ ਨੂੰ ਵੇਖੋ, ਸੇਧ ਲੈਣੀ ਚਾਹੀਦੀ ਆ। ਜਿਵੇਂ ਪਾਲੀ ਜੀ ਹੋਣੀ, ਪ੍ਰਧਾਨ ਜੀ, ਸਾਰੀ ਟੀਮ ਜਿਹੜੀ ਆ, ਇਹ ਉਹਨਾਂ ਦਾ ਕਾਰਜ ਕਰ ਰਹੀ ਆ, ਉਹ ਕਰਵਾ ਰਹੇ ਨੇ ਐਸ.ਪੀ. ਓਬਰਾਏ ਸਾਹਿਬ ਤੋਂ ਤਗੜੇ ਹੋ ਕੇ ਤੇ ਮੁਕਤਸਰ ਦੀ ਧਰਤੀ ਤੇ ਮੇਲਾ ਮਾਘੀ ਤੇ ਵੀ ਹਰ ਸਾਲ ਕਰਦੇ ਆ, ਲਗਾਤਾਰ ਉਹਨਾਂ ਦੀਆਂ ਸੇਵਾਵਾਂ ਚੱਲ ਰਹੀਆਂ ਤੇ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਜੁੜਨਾ ਚਾਹੀਦਾ, ਇਹੋ ਜਿਹੇ ਇਨਸਾਨਾਂ ਦੇ ਨਾਲ ਜੁੜਨਾ ਚਾਹੀਦਾ ਔਰ ਸੇਧ ਲੈਣੀ ਚਾਹੀਦੀ ਆ। ਉਹ ਗੁਰੂ ਨਾਲ ਜੋੜਦੇ ਆ ਔਰ ਵੱਡੀਆਂ ਸੇਵਾਵਾਂ ਕਰ ਰਹੇ ਆ। ਧੰਨਵਾਦ ਦੇ ਪਾਤਰ ਆ। ਬਹੁਤ ਵੱਡੀਆਂ ਗੱਲਾਂ ਹੈ, ਇਹ ਛੋਟੀਆਂ ਗੱਲਾਂ ਨਹੀਂ ਹੁੰਦੀਆਂ। ਇਹ ਸੇਵਾਵਾਂ ਕਰਨੀਆਂ ਜਾਂ ਕਿਸੇ ਖਾਨਦਾਨ ਜਾਂ ਧੰਨ ਗੁਰੂ ਰਾਮਦਾਸ ਦੀ ਸੇਵਾ ਕਰਨੀ, ਉਹਨਾਂ ਦੀ ਖਲਕਤ ਦੀ ਸੇਵਾ ਕਰਨੀ, ਇਹ ਬੜੀਆਂ ਵੱਡੀਆਂ ਗੱਲਾਂ ਹੈ। ਗੁਰੂ ਰਾਮਦਾਸ ਉਹਨਾਂ ਨੂੰ ਸਿਹਤਯਾਬੀ ਬਖਸ਼ੇ, ਚੜ੍ਹਦੀ ਕਲਾ ਰੱਖੇ, ਪਰਿਵਾਰ ਵਿੱਚ ਉਹਨਾਂ ਚੜ੍ਹਦੀ ਕਲਾ ਰੱਖੇ। ਇਸੇ ਤਰ੍ਹਾਂ ਸਿੱਖ ਕੌਮ ਦੀਆਂ ਜਿਹੜੀਆਂ ਸੇਵਾਵਾਂ ਜਿਹੜੀਆਂ ਉਹ ਕਰਦੇ ਰਹਿਣ।